ਸੀ ਵੀ ਕਿਉਂਕਿ ਸਾਰਾ ਸੰਸਾਰ ਦੁੱਖ ਦੀ ਓਰ ਜਾ ਰਿਹਾ ਹੈ। ਹਿੰਦੁਸਤਾਨ ਦੇ ਸਾਰਾ ਨੌਜਵਾਨ ਡਿਪਰੈਸ਼ਨ ਦੀ ਓਰ ਜਾ ਰਿਹਾ ਹੈ। ਕਿਵੇਂ ਬਚਾਇਆ ਜਾਏ? ਜੁਆਇੰਟ ਫੈਮਿਲੀ ਤਾਂ ਵਾਪਸ ਨਹੀਂ ਆਉਂਦੀ, ਨਹੀਂ ਤਾਂ ਬਾਹਰ ਦਾ ਇੰਨਾ ਵਿਕਾਸ ਹੋ ਗਿਆ, ਚਾਲੀ ਸਾਲ ਵਿੱਚ ਇੰਨੇ ਅੱਗੇ ਹੋ ਗਏ, ਮੋਬਾਈਲ, ਕੰਪਿਊਟਰ ਦੀ ਦੁਨੀਆ ਆ ਗਈ, ਪਰ ਦੁੱਖ ਤੇ ਵੱਧ ਗਿਆ। ਤੇ ਬਾਹਰ ਦੇ ਵਿਕਾਸ ਦੇ ਨਾਲ ਅੰਦਰ ਦਾ ਤਾਂ ਵਿਨਾਸ਼ ਹੋ ਗਿਆ। ਤੇ ਕਿਵੇਂ ਅੰਦਰ ਦਾ ਵਿਕਾਸ ਹੋਏ, ਉਹਦੇ ਲਈ ਜੀਵਨ ਦਾ ਜੋ ਪ੍ਰਸਾਦ ਮਿਲਿਆ, ਹੁਣ ਸੰਸਾਰ ਨੂੰ ਦੇਣ ਨਿਕਲਿਆ। ਅੰਦਰ ਦਾ ਸੌਫਟਵੇਅਰ ਸਮਝ ਆ ਜਾਏ ਕਿ ਮੈਂ ਕੌਣ ਹਾਂ, ਇਹ ਨਸੀਬ ਕੀ ਹੈ, ਹੁਕਮ ਦੇ ਅੰਦਰ ਹੁਕਮ ਦੇ ਬਾਹਰ ਗੁਰੂ ਸਾਹਿਬ ਕੀ ਕਹਿ ਰਹੇ ਨੇ, ਹੁਕਮ ਰਜਾਈ ਕੀ ਹੈ, ਹਉਮੈ ਕਿਉਂ ਕਰ ਰਿਹਾ ਹੈ। ਸਿਰ ਦੇ ਦਿਮ- ਬਾਲ ਤੋਂ ਲੈ ਕੇ ਪਾਉ ਦੇ ਨਖੂਨ ਤੱਕ ਤੇਰਾ ਕੁਝ ਨਹੀਂ, ਦਿਮਾਗ ਵੀ ਤੇਰਾ ਨਹੀਂ ਹੈ ਕਿ ਤੂੰ ਲੰਡਨ ਜਾਂ ਨਿਊਯਾਰਕ ਤੋਂ ਖਰੀਦਿਆ ਹੈ। ਸਭ ਕੁਝ ਆਉਂਦਾ ਮਿਲਿਆ ਮੁਫਤ ਵਿੱਚ, ਤੂੰ ਇਸਤੇਮਾਲ ਕਰ ਇਹਨੂੰ, ਮੌਜ ਵਿੱਚ ਰਹਿ। ਜਾਨਵਰ ਦੁਖੀ ਹੈ, ਪੇੜ ਪਹਾੜ ਕੀੜੇ ਮਕੌੜੇ ਦੁਖੀ ਨੇ, ਠੀਕ, ਪਰ ਤੂੰ ਕਿਉਂ ਦੁਖੀ ਹੈ? ਇਨਸਾਨ ਹੈ ਤੂੰ। ਤੇ ਅੱਗੇ ਇੱਕ ਨੈਕਸਟ ਫਾਈਨਲ ਇਵੋਲੂਸ਼ਨ ਕਿਆ? ਭਗਵਤਾ ਨੂੰ ਪਾਣਾ ਹੈ, ਭਗਵਾਨ ਭਗਤ ਹੋ ਜਾਣਾ ਹੈ। ਅਸੀਂ ਦੇਖੀਏ ਇਸ ਯੁੱਗ ਦੇ ਅੰਦਰ ਬੁੱਧ, ਮਹਾਵੀਰ, ਜੀਸਸ, ਮੁਹੰਮਦ, ਕਬੀਰ, ਫਰੀਦ, ਗੁਰੂ ਨਾਨਕ ਦੇਵ, ਰਾਮ ਪਰਮਹੰਸ, ਸਾਈਂ ਮੀਰਾ, ਸਹਿਜੋ ਲੱਲਾ, ਲਾਓ ਜੇ ਸੁਕਰਾਤ ਸਾਡੇ ਵਰਗੇ ਪੈਦਾ ਹੋਏ ਸੰਸਾਰ ਵਿੱਚ। ਐਨਲਾਈਟਨਮੈਂਟ ਕਿਹਾ ਜੀਸਸ ਨੇ, ਬੁੱਧ ਨਿਰਵਾਣ ਕਹਿੰਦੇ, ਮਹਾਵੀਰ ਕੈਵੱਲੇ ਕਹਿੰਦੇ, ਗੁਰੂ ਨਾਨਕ ਦੇਵ ਸਚਿਆਰ ਕਹਿੰਦੇ, ਕ੍ਰਿਸ਼ਨ ਸਥਿਤੀ ਪ੍ਰਗਿਆ ਕਹਿੰਦੇ। ਉਹਨਾਂ ਨੇ ਪਾ ਲਿਆ, ਅਸੀਂ ਕਿਉਂ ਨਹੀਂ ਪਾ ਸਕਦੇ? ਕਿਉਂ? ਕਿਉਂਕਿ ਅਸੀਂ ਕਦੀ ਉਹਨੂੰ ਮਿਲਣਾ ਹੀ ਨਹੀਂ ਚਾਹਿਆ। ਇੱਕ ਇੰਸਟਰੂਮੈਂਟ ਕੋਈ ਦੇ ਦੇ ਤੇ ਉਹਨੂੰ thank you thank you ਕਰਾਂਗੇ। ਇੰਨਾ ਵਧੀਆ ਇੰਸਟਰੂਮੈਂਟ ਜਿਹਦਾ ਪੈਕੇਜ ਲੱਖਾਂ ਕਰੋੜਾਂ ਮਿਲਦਾ ਹੈ, ਵੱਡੀ ਵੱਡੀ ਕੁਰਸੀਆਂ ਮਿਲਦੀਆਂ, ਸੈਲੂਟ ਮਿਲਦੇ ਨੇ, ਉਹਨੂੰ ਅਸੀਂ ਕਦੀ ਲੱਭਦੇ ਵੀ ਨਹੀਂ, ਉਹਨੂੰ ਮਿਲਣਾ ਵੀ ਨਹੀਂ ਚਾਹੁੰਦੇ। ਫਿਰ।